ਹਾਂ ਵੀ ਸੱਜਣੋ, ਪੰਜਾਬ ਦੀ ਆਪਣੀ ਖੇਤਰੀ ਧਿਰ ਨੂੰ ਢਾਹ ਲਾ ਕੇ ਪੰਜਾਬ ਦੀ ਬਰਬਾਦੀ ਦਾ ਕਾਰਨ ਬਣੀ ਵਿਚਾਰਧਾਰਾ ਬਾਰੇ ਇੱਕ ਛੋਟੀ ਜਿਹੀ ਕਲਿੱਪ ਸੁਣੋ, ਫੇਰ ਗੱਲ ਕਰਦੇ ਹਾਂ।
ਉਹ ਧਰਮੀ ਫੌਜੀ ਜਦੋਂ ਅਕਾਲੀ ਦਲ ਬਾਦਲ ਨੇ ਸ਼੍ਰੀ ਹਰਮੰਦਰ ਸਾਹਿਬ ਤੇ ਅਟੈਕ ਕਰਵਾਇਆ ਸੀ, ਸ਼੍ਰੀ ਹਰਮੰਦਰ ਸਾਹਿਬ ਤੇ ਫੌਜਾਂ ਚਾੜੀਆਂ ਸੀ, ਸ਼੍ਰੀ ਹਰਮੰਦਰ ਅਕਾਲ ਤਖਤ ਸਾਹਿਬ ਤੋਂ ਟੈਂਕਾਂ ਨਾਲ ਢਾਇਆ ਗਿਆ ਸੀ।
ਇਹ ਤਾਂ ਸਥਾਪਿਤ ਹੋ ਚੁੱਕਾ ਹੈ ਕਿ ਪੰਜਾਬ ਦੀ ਅਜੋਕੀ ਬਰਬਾਦੀ ਦਾ ਕਾਰਨ ਸੋਸ਼ਲ ਮੀਡੀਆ ਦੇ ਨਾਲ ਆਏ ਝਾੜੂ ਦੇ ਕੂੜ ਪ੍ਰਚਾਰ ਦਾ ਝੱਖੜ ਆ, ਤੇ ਉਸੇ ਝੱਖੜ ਨੂੰ ਹਵਾ ਦੇਣ ਵਾਲੇ ਇਹ ਜਿਹੇ ਸੱਜਣ ਵੀ ਓਨੇ ਹੀ ਜ਼ਿੰਮੇਵਾਰ ਨੇ ਜਿੰਨਾ ਕਿ ਝਾੜੂ। ਇਹ ਸੱਜਣ ਆਪਣੇ ਆਪ ਨੂੰ ਦਮਦਮੀ ਟਕਸਾਲ ਦੇ ਨਾਂ ਨਾਲ ਜੋੜਦਾ ਹੈ, ਜਦ ਕਿ ਦਮਦਮੀ ਟਕਸਾਲ ਸੰਤਾਂ ਦਾ ਪਰਿਵਾਰ shiromani akali dal ਜਾਂ ਬਾਦਲ ਸਰਕਾਰ ਵੱਲੋਂ ਬਣਾਈ ਗਈ ਸਦੀਵੀ ਯਾਦਗਾਰ ਤੋਂ ਖਾਸ ਕਰਕੇ ਪੰਥਕ ਮੁੱਖ ਧਾਰਾ ਦੇ ਨਾਲ ਰਲ ਕੇ ਚੱਲਦੇ ਨੇ। ਪਰ ਇਹ ਸੱਜਣ ਦਮਦਮੀ ਟਕਸਾਲ ਦੇ ਨਾਂ ਦੀ ਦੁਰਵਰਤੋਂ ਕਰਕੇ ਕੂੜ ਪ੍ਰਚਾਰ ਦਾ ਕਾਰਨ ਬਣਿਆ ਰਹਿੰਦਾ ਆ, ਜਦ ਕਿ ਇਹ ਜਿਹੜੇ ਵੇਲਿਆਂ ਦੀ ਗੱਲ ਕਰਦਾ ਆ, ਉਸ ਵੇਲੇ shiromani akali dal badal ਨਾਂ ਦਾ ਕੋਈ ਸੰਸਥਾ ਹੈ ਹੀ ਨਹੀਂ ਸੀ। ਉਸ ਵੇਲੇ ਸੰਤ ਹਰਚੰਦ ਸਿੰਘ ਲੌਂਗੋਵਾਲ shiromani akali dal ਦੇ ਪ੍ਰਧਾਨ ਸਨ, ਮੋਰਚਾ ਡਿਕਟੇਟਰ ਸਨ ਤੇ ਉਹਨਾਂ ਦੇ ਹੁਕਮ ਤੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜਥੇ ਦੇ ਨਾਲ ਗ੍ਰਿਫਤਾਰੀ ਦੇ ਕੇ ਜੇਲ੍ਹ ਗਏ ਹੋਏ ਸਨ। ਸਿੱਖਾਂ ਨਾਲ ਕਿੜ ਕੱਢਣ ਦੀ ਮਾਰੀ ਇੰਦਰਾ ਪਾਪਾ ਨੇ ਸਿਰਫ ਅਟੈਕ ਹੀ ਨਹੀਂ ਸੀ ਕੀਤਾ, ਉਸ ਵੇਲੇ ਵੀ ਝੂਠੀਆਂ ਚਿੱਠੀਆਂ ਦੇ ਪ੍ਰਚਾਰ ਰਾਹੀਂ ਪੰਥਕ ਲੀਡਰਸ਼ਿਪ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਰਚ ਲਈਆਂ ਸਨ। ਉਹਨਾਂ ਚਿੱਠੀਆਂ ਦੇ ਆਧਾਰ ਤੇ ਇਹ ਲੋਕ ਅੱਜ ਦੀ ਨੌਜਵਾਨੀ ਨੂੰ ਕੁਰਾਹੇ ਪਾਉਣ ਦਾ ਕਾਰਜ ਕਰਦੇ ਰਹਿੰਦੇ ਨੇ। ਹਾਲਾਂਕਿ ਉਹ ਚਿੱਠੀਆਂ ਪਤਾ ਲੱਗ ਚੁੱਕਾ ਆ, ਸਾਬਤ ਹੋ ਚੁੱਕੀਆਂ ਨੇ ਅਦਾਲਤਾਂ ਵਿੱਚ ਵੀ ਤੇ ਲੈਬੋਰਟਰੀ ਦੇ ਵਿੱਚ ਵੀ, ਉਹ ਚਿੱਠੀਆਂ ਕਿਹਨੇ ਲਿਖੀਆਂ ਸੀ, ਕਿਸ ਲੈਟਰ ਹੈੱਡ ਤੇ ਲਿਖੀਆਂ ਸੀ, ਕਿਹੜੇ ਵੇਲੇ ਲਿਖੀਆਂ ਸੀ ਤੇ ਉਹਨਾਂ ਦੀ ਅਸਲੀਅਤ ਕੀ ਆ। ਉਹ ਚਿੱਠੀਆਂ ਝੂਠੀਆਂ ਸਨ। ਹੁਣ ਇਹ ਨਹੀਂ ਵੀ ਇਹਨੂੰ ਪਤਾ ਨਹੀਂ ਗਾ, ਇਸ ਨੂੰ ਪਤਾ ਆ ਸਾਰਾ ਵੀ ਉਹ ਚਿੱਠੀਆਂ ਝੂਠੀਆਂ ਸਨ, ਪਰ ਉਸ ਨੂੰ ਆਧਾਰ ਬਣਾ ਕੇ ਆਪਣਾ ਕੂੜ ਪ੍ਰਚਾਰ ਕਰਨ ਦਾ ਜਿਹੜਾ ਇਹ ਕਾਰਜ ਕਰਦਾ ਆ, ਉਸਦੇ ਕਾਰਨ ਕੋਈ ਹੋਰ ਨਹੀਂ, ਅਜਿਹੇ ਲੋਕਾਂ ਦੇ ਕਾਰਨ ਹੀ ਵਾਰ-ਵਾਰ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਦੀ ਰਹੀ ਹੈ। ਤੇ ਹੁਣ ਜਦੋਂ shiromani akali dal ਸਾਰੇ ਪਾਸੋਂ ਸੁਰਖਰੂ ਹੋ ਕੇ ਵਾਪਸ ਚੜ੍ਹਦੀ ਕਲਾ ਵੱਲ ਆ ਰਿਹਾ ਆ, ਤੇ ਇਹ ਫਿਰ ਉਸੇ ਕੂੜ ਪ੍ਰਚਾਰ ਤੇ ਤੁਰ ਪਏ ਨੇ। ਪਰ ਉਸ ਵੇਲੇ ਸੋਸ਼ਲ ਮੀਡੀਆ ਤੇ shiromani akali dal ਦੀ ਹਾਜ਼ਰੀ ਕਮਜ਼ੋਰ ਸੀ। ਹੁਣ ਇਹਨਾਂ ਦੇ ਕੂੜ ਪ੍ਰਚਾਰ ਦਾ ਜਵਾਬ ਨਾਲ ਦੀ ਨਾਲ ਠੋਕ ਕੇ ਦਿੱਤਾ ਜਾਊਗਾ।